ਪਹਿਲਾਂ ਤਾਂ ਗੇਟ ਦਿਖਾ ਦਿਓ ਇੱਕ ਵਾਰ। ਅਹ ਇਸ ਟਾਈਮ ਅਸੀਂ ਖੜੇ ਆ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਦਿੱਲੀ। ਹਰ ਸੰਭਵ ਲੜਾਈ ਹੈ ਜਿਹੜੀ ਇਲਾਕੇ ਨੂੰ ਬਚਾਉਣ ਦੀ ਮੈਂ ਲੜਦਾ ਪਿਆ। ਅੱਜ ਵੀ ਅਹ, ਕਿਸੇ ਮੈਟਰ ਦੇ ਵਿੱਚ ਅਸੀਂ ਐਨਜੀਟੀ ਦੇ ਵਿੱਚ ਆਏ ਆ ਔਰ ਜੋ ਦਰਜਾ ਪਾਣੀ ਦਾ ਜਾਂ ਧਰਤ ਦਾ ਜੋ ਬਾਣੀਆਂ ਦੇ ਵਿੱਚ ਦਿੱਤਾ ਹੋਇਆ, ਉਹਨੂੰ ਬਚਾਉਣ ਵਾਸਤੇ ਜਿੰਨਾ ਹੋ ਸਕੇ ਉਨਾ ਕੁ ਲੜਾਈ ਲੜਦਾ ਪਿਆ। ਮੈਂ ਅਹ, ਰੋਪੜ ਜ਼ਿਲ੍ਹੇ ਦੇ ਲੋਕਾਂ ਨੂੰ ਵੀ ਕਹਿੰਦਾ ਕਿ ਇਹ ਜਿਹੜੀ ਅਸੀਂ ਲੜਾਈ ਲੜਦੇ ਪਏ ਆ, ਇਹ ਆਉਣ ਵਾਲੀ ਪੀੜ੍ਹੀ ਨੂੰ ਬਚਾਉਣ ਵਾਸਤੇ ਹੀ ਹੈ, ਸਾਡਾ ਕੋਈ ਇੰਟਰਸਟ ਨਹੀਂ ਹੈ। ਜਿੰਨਾ ਹੋ ਸਕੇ ਸਾਡੀ ਸਪੋਰਟ ਕਰੋ ਤਾਂ ਜੋ, ਕਿਉਂਕਿ ਜੇ ਤੁਸੀਂ ਸਪੋਰਟ ਕਰੋਗੇ ਸਾਨੂੰ ਹੁੰਗਾਰਾ ਜਿਹੜਾ ਉਹ ਮਿਲਦਾ ਹੈ। ਅੱਜ ਵੀ ਅਸੀਂ ਦਿੱਲੀ ਦੇ ਵਿੱਚ ਦੇਖੋ ਅਹ, ਲੜਾਈ ਲੜਦੇ ਪਏ ਆ ਕਿ ਬਾਣੀ ਦੇ ਵਿੱਚ ਲਿਖਿਆ ਹੈ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਜੋ ਮਤਲਬ ਜੋ ਗੁਰੂਆਂ ਨੇ ਕਈ ਸਾਲਾਂ ਪਹਿਲਾਂ ਧਰਤੀ ਦੀ ਔਰ ਪਾਣੀ ਦੀ ਜੋ ਮਹੱਤਤਾ ਦੱਸੀ ਹੈ, ਸ- ਅੱਜ ਸਾਡੀ ਡਿਊਟੀ ਹੈ ਕਿ ਅੱਜ ਉਹ ਚੀਜ਼ਾਂ ਖਰਾਬ ਹੁੰਦੀਆਂ ਜਾ ਰਹੀਆਂ, ਉਹਨਾਂ ਨੂੰ ਬਚਾਉਣ ਦੀ ਸਾਡੀ ਲੜਾਈ ਹੈ। ਇਸ ਲਈ ਜਿੰਨਾ ਹੋ ਸਕੇ ਮੈਂ ਰੋਪੜ ਜ਼ਿਲ੍ਹੇ ਦੇ ਲੋਕਾਂ ਨੂੰ ਕਹਿੰਦਾ ਬਾਈ ਸਪੋਰਟ ਕਰਿਆ ਕਰੋ। ਅਸੀਂ ਆਪਣਾ ਟਾਈਮ ਵੇਸਟ ਕਰਕੇ ਦਿੱਲੀ ਪੁੱਜਦੇ ਆ, ਟਾਈਮ ਵੇਸਟ ਹੁੰਦਾ ਸਾਡਾ, ਪ੍ਰੋਫੈਸ਼ਨ ਖਰਾਬ ਹੁੰਦਾ ਪਿਆ, ਅਹ ਜਿਹੜਾ ਪੈਸਾ ਖਰਾਬ ਹੁੰਦਾ, ਪਰ ਚਲੋ ਜੇ ਕੁਛ ਨਾ ਕੁਛ ਇਲਾਕੇ ਦਾ ਹੱਲ ਮਿਲਦਾ ਏ ਤਾਂ ਸਾਰਾ ਕੁਛ ਹੈ ਜਿਹੜਾ ਬੰਦਾ ਭੁੱਲ ਜਾਂਦਾ। ਇਸ ਲਈ ਜਿੰਨਾ ਹੋ ਸਕੇ ਸਾਡੀ ਸਪੋਰਟ ਕਰੋ।